ਤੁਹਾਡਾ ਕਿਹੜੀ ਜਥੇਬੰਦੀ?
ਦੀ ਖੇਤੀ ਕਰਾ ਦਿਓ, ਅਸੀਂ ਸੱਤ ਕੁਆਟਰ ਕਿੱਲੇ ਦੀ ਦੇ ਦਿਆਂਗੇ।
ਮੈਂ ਜਸਵੰਤ ਸਿੰਘ ਜੀ ਮਾਨ,
ਤਾਂ ਮੰਤਰੀਆਂ ਦੀ ਜੂਆਂ ਲੜਨ ਲੱਗ ਗਈਆਂ ਵੀ ਜੇ ਸੱਤ ਕੁਆਟਰ ਕਿੱਲੇ ਦੀ ਖਸਖਸ ਇਹਨਾਂ ਦੇ ਹੋ ਗਈ ਤੇ ਇਹਨਾਂ ਦਾ ਕੋਈ ਅਨਾਜ ਨਹੀਂ ਬੀਜਣਾ, ਇਹਦਾ ਅਮੀਰ ਹੋ ਜਾਣਗੇ, ਆਪਾਂ ਨੂੰ ਕਿਸੇ ਨੇ ਪੁੱਛਣਾ ਹੀ ਨਹੀਂ।
ਬਲਾਕ ਆਗੂ ਬੀਕੇਯੂ ਸਿੱਧੂਪੁਰ ਝੁੰਬਾ। ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਆਵਾਜ਼ ਹੈ ਨਾ,
ਸੋ ਨਾਲ ਦੀ ਨਾਲ ਇਹਨੇ ਪੈਕਟ ਵਾਪਸ ਕਰਤਾ, ਕਿਉਂਕਿ ਜੇ ਖਸਖਸ ਦੀ ਖੇਤੀ ਤੇ ਲੱਗ ਗਏ, ਨਾ ਕਣਕ ਬੀਜਣੀ, ਨਾ ਇਹਨਾਂ ਨੇ ਝੋਨਾ ਬੀਜਣਾ, ਤਾਂ ਦੇਸ਼ ਭੁੱਖਾ ਮਰ ਜੂ।
ਸੁੱਤੇ ਪਿਆਂ ਦੀ ਜ਼ਮੀਰਾਂ ਨੂੰ ਜਗਾ ਦਿੰਦੀ ਹੈ। ਸਾਡਾ ਇੱਥੇ ਧਰਨੇ ਇੱਥੇ ਧਰਨਾ ਕੋਈ ਲਾਉਣ ਦਾ ਚਾਅ ਨਹੀਂ ਸੀ, ਰੇਲਾਂ ਰੋਕਣ ਦਾ।
ਨਾਲੇ ਤਾਂ ਇਹਨਾਂ ਨੂੰ ਦੇਸ਼ ਲਾਉਣ ਦਾ ਡਰ ਹੈ ਵੀ ਦੇਸ਼ ਭੁੱਖਾ ਨਾ ਮਰੇ, ਤੇ ਨਾਲੇ
ਤੇਰਾਂ ਮਹੀਨੇ ਅਸੀਂ ਦਿੱਲੀ ਵਿੱਚ ਲਾ ਕੇ ਆਏ ਹਾਂ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾ ਕੇ ਆਏ ਹਾਂ।
ਜਿਵੇਂ ਕਹਿੰਦੇ ਮੁਸਲਮਾਨ ਕਹਿੰਦੇ ਹਲਾਲ ਕਰਕੇ ਜਾਨਵਰ ਨੂੰ ਮਾਰਦਾ ਹੈ, ਤੇ ਕਿਸਾਨ ਨੂੰ ਹਲਾਲ ਕਰਨ ਤੇ ਲੱਗੇ ਹੋਏ ਹੈ।
ਤਾਂ ਫਿਰ ਅਸੀਂ ਤੇਰਾਂ ਫਰਵਰੀ ਨੂੰ ਦੁਬਾਰਾ ਦਿੱਲੀ ਜਾਣ ਦੀ ਵਿਚਾਰ ਕੀਤੀ ਵੀ ਸੁੱਤੀ ਪਈ ਸਰਕਾਰ ਨੂੰ ਕੀਤੇ ਹੋਏ ਵਾਅਦੇ ਜਿਹੜੇ ਯਾਦ ਕਰਾਈਏ।
ਭਗਵੰਤ ਮਾਨ ਦੀ ਤਾਂ ਉਹ ਗੱਲ ਹੈ, ਕਹਿੰਦੇ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਖੁਸਰੇ ਨੱਚਣ ਵਾਗੇ, ਤੇ ਰਾਜਾ ਖੁਸ਼ ਹੋ ਕੇ ਕਹਿੰਦਾ, ਬੋਲੋ ਤੁਸੀਂ ਕੀ ਚਾਹੁੰਦੇ ਹੋ?
ਤੇ ਇਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੰਧਾਂ ਉੱਤੇ ਕੱਢ ਕੇ, ਜਿਵੇਂ ਕੋਈ ਪਾਕਿਸਤਾਨ ਦਾ ਬਾਰਡਰ ਹੋਵੇ, ਸਾਡੇ ਉੱਪਰ ਬੜਾ ਅੰਧਾ ਧੁੰਦ ਜਿਹੜਾ ਚਲਾਇਆ ਸਾਡੇ ਉੱਪਰ।
ਅਗਰ ਜੀ ਤੇਰਾ ਵਜ਼ੀਰ ਬਦਲਣਾ। ਕਹਿੰਦੇ ਕਿਉਂ? ਤੇਰੇ ਵਜ਼ੀਰ ਨੂੰ ਪਤਾ ਨਹੀਂ ਵੀ ਜਾਂ ਤਾਂ ਸਾਡੇ ਤਿੰਨ ਸਵਾਲਾਂ ਦਾ ਜਵਾਬ ਦੇ ਦੇ,
ਉਹ ਗੋਲੇ ਜਿਹੜੇ ਕਿ ਜੰਗਾਂ ਤੇ ਵਰਤੇ ਜਾਂਦੇ ਨੇ। ਕੁਝ ਕੁ ਬੰਦਿਆਂ ਦੀ ਸਾਡੀ ਨਿਗਾਹ ਚਲੀ ਗਈ, ਕੁਝ ਕੁ ਬੰਦੇ ਬੇਫਿਟ ਹੋ ਗਏ ਸਰੀਰ ਪੱਖੋਂ, ਜਿੰਨਾ ਕਿ ਉਹ ਜਿਹੜਾ ਧੂੰਆਂ ਸਰੀਰ ਦੇ ਅੰਦਰ ਜਾਂਦਾ ਰਿਹਾ।
ਤੇ ਜੇ ਪਾਸ ਹੋ ਗਿਆ ਤਾਂ ਠੀਕ ਹੈ, ਕਹਿੰਦੇ ਵਜ਼ੀਰ ਬਦਲ ਦੇ।
ਇੱਕ ਸਾਡਾ ਵੀਰ ਸ਼ੁਭ ਕਰਨ ਤੇਰਾਂ ਤਰੀਕ ਨੂੰ ਉਹਨਾਂ ਨੇ ਸਿੱਧੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ।
ਵਜ਼ੀਰ ਨੇ ਸੋਚਿਆ ਵੀ ਇਹ ਤਿੰਨ ਸਵਾਲ ਕਿਹੜੇ ਆ, ਉਹਨਾਂ ਨੇ ਤਿੰਨ ਸਵਾਲ ਪਾਤੇ, ਤੇ ਵਜ਼ੀਰ ਦੀ ਸੀ ਜੱਟ ਨਾਲ ਯਾਰੀ,
ਉਸ ਤੋਂ ਬਾਅਦ ਅਸੀਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਦੇ ਵਿੱਚ ਸਾਡੀਆਂ ਜਥੇਬੰਦੀਆਂ ਅੜੀਆਂ ਹੋਈਆਂ ਨੇ, ਲੱਗੀਆਂ ਉੱਥੇ ਹੀ ਸਵਾਮੀਨਾਥ ਰਿਪੋਰਟ ਲੈਣ ਵਾਸਤੇ, ਔਰ ਮੋਦੀ ਦੇ ਕੀਤੇ ਹੋਏ ਵਾਅਦਿਆਂ ਤੋਂ ਇਹ ਮੁੱਕਰਿਆ ਹੋਇਆ ਹੈ।
ਜੱਟ ਨਾਲ ਯਾਰੀ ਸੀ ਵਜ਼ੀਰ ਦੀ, ਤੇ ਜੱਟ ਵਜ਼ੀਰ ਤੁਰਿਆ ਫਿਰਦਾ ਮਹੀਨੇ ਦਾ ਟਾਈਮ ਲੈ ਗਿਆ। ਜਦੋਂ ਕਿਤੋਂ ਨਾ ਸੰਦ ਬਣਿਆ, ਉਹਨੇ ਸੋਚਿਆ ਵੀ ਜੱਟ ਕੋਲੇ ਚੱਲ ਗਏ, ਖੁਸਰੇ 'ਚ ਬੈਠਾ ਹੋਊ, ਉਹਨੇ ਕਿਹਾ ਸੀ ਔਖੇ ਵੇਲੇ ਦੱਸ ਦੂ ਭਾਈ। ਤੇ ਵਜ਼ੀਰ ਜੱਟ ਕੋਲੇ ਚਲਿਆ ਗਿਆ। ਜੱਟ ਨੂੰ ਕਹਿੰਦਾ ਵਜ਼ੀਰ ਵੀ ਮੇਰੇ ਰਾਹ ਤੇ ਤਾਂ ਪੈ ਗਈ।
ਆਖਰ ਦੇ ਵਿੱਚ ਜਿਹੜਾ ਕੋਈ ਆਗੂ ਸਾਹਿਬਾਨ ਹੋਵੇ, ਉਹਨੂੰ ਇੱਕ ਬੜੀ ਵੱਡੀ ਚਿੰਤਾ ਹੁੰਦੀ ਹੈ, ਕੋਈ ਮੈਂ ਵੋਟਾਂ ਦੇ ਨਾਲ ਨਹੀਂ ਬਣਾਇਆ, ਮੈਨੂੰ ਯਾਰ ਜਨਤਾ ਨੇ ਐਡਾ ਵੱਡਾ
ਕਹਿੰਦਾ ਬੜੀ ਗੱਲ ਹੈ। ਕਹਿੰਦਾ ਤੂੰ ਐ ਕਹਿੰਦੀ ਚੱਲ, ਮੈਂ ਚੱਲੂ ਤੇਰੇ ਨਾਲ। ਤੇ ਟਾਈਮ ਆ ਗਿਆ, ਖੁਸਰੇ ਹੀ ਬਹਿ ਗਏ। ਤੇ ਉਹ ਕਹਿੰਦਾ ਤੂੰ ਇਹ ਗੱਲ ਕਹਿੰਦੀ ਯਾਰ ਰਾਜਾ, ਮੈਂ ਤਾਂ ਤੂੰ ਕੋਈ ਆ ਵੀ ਰਾਜ ਦਰਬਾਰ ਦੀ ਗੱਲ ਪੁੱਛ, ਇਹ ਤਾਂ ਕੋਈ ਜੱਟ ਪੁੱਛ ਵੀ ਦੱਸ ਦੂਗਾ ਸਵਾਲ।
ਜਿਹੜਾ ਪਦਵਾ ਦਿੱਤਾ ਹੈਗਾ, ਇਹ ਕੋਈ ਪਦਵਾ ਨਾ ਐਮਐਲਏ ਨਾ ਲੀਡਰ ਨਾ ਕੋਈ ਕੋਈ ਵੀ ਜਿਹੜਾ ਇਹਦੇ ਮੁਕਾਬਲੇ 'ਚ ਨਹੀਂ ਜਾਂਦਾ।
ਕਹਿੰਦਾ ਉਹ ਕੋਈ ਕਿਹੜੇ ਦਾ ਪੁੱਛ? ਕਹਿੰਦਾ ਤੂੰ ਕਹਿੰਦੀ ਵੀ ਆਹ ਬੈਠਾ ਇਹ ਦੱਸ ਦੂ। ਕਹਿੰਦਾ ਮੈਂ ਕਹਿੰਦਾ ਮੈਂ ਦੱਸ ਦੂੰਗਾ ਭਾਈ।
ਜਿਉਂਦੇ ਰਹਿਣ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਕਿ ਸਾਨੂੰ ਐਮਐਸਪੀ ਮਿਲਦੀ ਸੀ, ਜਿਹੜੀਆਂ ਸਟੇਟਾਂ ਦੇ ਵਿੱਚ ਨਹੀਂ ਮਿਲਦੀ ਸੀ, ਨੌ ਸੌ ਰੁਪਏ ਨੂੰ ਝੋਨਾ ਵਿਕਦਾ ਸੀਗਾ, ਉਹਨਾਂ ਨੂੰ ਜਾ ਕੇ ਜਗਾਇਆ ਤਾਂ ਸਰਕਾਰ ਨੂੰ ਬੜਾ ਵੱਡਾ ਜਿਹੜਾ ਦੁੱਖ ਹੋਇਆ।
ਉਹੀ ਗੱਲ ਹੋਈ, ਤੇ ਜਦੋਂ ਸਵਾਲ ਪਾਇਆ ਇਹਦਾ, ਕਹਿੰਦਾ ਜੱਟ ਪੂਛ ਦੱਸ ਦੂ। ਤੇ ਕੋਲੋਂ ਜੱਟ ਖੜਾ ਹੋ ਗਿਆ, ਕਹਿੰਦਾ ਯਾਰ ਤਾਂ ਮੈਂ ਦੱਸ ਦੂੰਗਾ। ਕਹਿੰਦੇ ਦੱਸੋ ਫਿਰ ਖੁਸਰੇ ਕਹਿੰਦੇ ਕਹਿੰਦੇ ਤੁਸੀਂ ਐਂ ਦੱਸੋ ਵੀ ਆਕਾਸ਼ ਦੇ ਵਿੱਚ ਤਾਰੇ ਕਿੰਨੇ ਆ?
ਫਿਰ ਇਹਨੇ ਕਿਹਾ ਵੀ ਇਹ ਤਾਂ ਗੂੰਗੀ ਬੋਲੀ ਸਰਕਾਰ ਜਿਹੜੀ ਸੁੱਤੀ ਪਈ ਹੈ, ਛੱਬੀ ਤਰੀਕ ਤੋਂ ਮਰਨ ਵਰਤ ਤੇ ਬੈਠ ਗਏ।
ਉਹ ਕਹਿੰਦਾ ਜੀ ਸਵਾਲ ਤਾਂ ਅਸੀਂ ਫੇਰ ਦੱਸਾਂਗੇ।
ਅੱਜ ਵੀਰੋ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਹਾਂ ਵੀ ਤੇਈ ਦਿਨ ਹੋ ਗਏ ਇਹਨਾਂ ਨੂੰ, ਇਹਨਾਂ ਦੇ ਅੰਦਰ ਕੋਈ ਇੱਕ ਕਣਕ ਦਾ ਦਾਣਾ ਵੀ ਨਹੀਂ ਗਿਆ, ਇਕੱਲੇ ਪਾਣੀ ਦੀ ਘੁੱਟ ਤੇ ਨੇ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਇਹਨਾਂ ਦੀ ਸੋਚ ਹੈ।
ਜੱਟ ਕਹਿੰਦਾ ਮੇਰਾ ਕਹਿੰਦਾ ਇੱਕ ਲੰਡਾ ਬਲਦ ਹੈ, ਖੁਰਲੀ ਤੇ ਬੰਨਿਆ ਖੜਾ, ਤੇ ਇੱਕ ਮੇਰੀ ਕਹਿੰਦਾ ਖੂੰਜੇ 'ਚ ਧਾਰੀ ਲਾਈ ਪਈ ਆ, ਦੋ ਚੀਜ਼ਾਂ ਲਿਆ ਦਿਓ ਤੇ ਮੈਂ ਸਾਰਾ ਕੁਝ ਦੱਸ ਦੂੰਗਾ। ਉਹ ਕਹਿੰਦੇ ਉਹ 'ਚ ਕੀ ਆ ਭਾਈ? ਕਹਿੰਦੇ ਜਿਵੇਂ ਕਹਿੰਦਾ ਚੌਂਤੇ ਜੱਟ ਤੇ ਕਬੂਤਰੀ ਹੁੰਦੀ ਆ, ਮੇਰੇ ਤਾਂ ਉਹੀ ਚੀਜ਼ ਹੈ।
ਜੇ ਮੇਰੀ ਜ਼ਿੰਦਗੀ ਲੇਖੇ ਲੱਗ ਜੂਗੀ ਤਾਂ ਉੱਥੇ ਕਾਫੀ ਇਸ ਤੋਂ ਬਾਅਦ ਬੜਾ ਲੰਬਾ ਲਾਰਾ ਬਣਿਆ ਹੋਇਆ ਹੈ।
ਸੋ ਇਹ ਜਾ ਕੇ ਲਿਆਂਦਾ
ਇਹ ਕਹਿੰਦਾ ਵੀ ਮੇਰਾ ਕੋਈ ਸੰਸਕਾਰ ਨਾ ਕੀਤਾ ਜਾਵੇ, ਮੇਰੀ ਡੈੱਡ ਬਾਡੀ ਇੱਥੇ ਹੀ ਰੱਖੀ ਜਾਵੇ।
ਤੇ ਕਹਿੰਦਾ ਜੀ ਦੱਸੋ ਸਵਾਲ। ਕਹਿੰਦਾ ਜੀ ਇੱਕ ਸਵਾਲ ਦੱਸੋ, ਪਹਿਲਾ ਸਵਾਲ ਇਹ ਹੈ ਵੀ ਧਰਤੀ ਦਾ ਵਿਚਾਲਾ ਦੱਸੋ ਕਿੱਥੇ ਹੈ।
ਉਸ ਤੋਂ ਬਾਅਦ ਨੰਬਰ ਵਾਈਜ਼ ਜਿਹਦੀ ਵਾਰੀ ਆਉਂਦਾ ਫਿਰ ਉਹ ਮਰਨ ਵਰਤ ਤੇ ਬੈਠੂਗਾ।
ਜੱਟ ਨੇ ਚੱਕੀ ਸਣ ਕਦੇ ਐ ਵਗ ਜਾ, ਕਿਤੇ ਐ ਵਗ ਜਾ, ਗੇੜਾ ਗੂੜਾ ਜਿਹਾ ਖਾ ਕੇ ਮਾਰ ਕੇ ਚੱਕੀ ਥੱਲੇ ਧਰਤੀ ਸਣ ਕੇ ਫੀਤਾ ਮਾਰ ਲਓ, ਇੱਥੇ ਵਿਚਾਲਾ ਹੈ।
ਇਸ ਸਰਕਾਰ ਨੂੰ, ਗੂੰਗੀ ਬੋਲੀ ਸਰਕਾਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਆਵਾਜ਼ ਦੇ ਮੁਤਾਬਕ ਅਸੀਂ ਸੁਣਾਉਣ ਵਾਸਤੇ ਅੱਜ ਸਾਡਾ ਆਲ ਇੰਡੀਆ, ਆਲ ਪੰਜਾਬ ਸਾਰੇ ਜਿਹੜਾ ਰੇਲਾਂ ਰੋਕ ਦਾ ਇਹੀ ਪ੍ਰੋਗਰਾਮ ਹੈ।
ਹੁਣ ਫੀਤਾ ਧਰਤੀ ਦਾ ਕੌਣ ਮਾਰੇ? ਦੂਸਰੇ ਕਹਿੰਦੇ ਚੱਲ ਜੀ ਇੱਥੇ ਹੋਣਾ ਵਿਚਾਲਾ। ਦੂਜਾ ਸਵਾਲ ਜੀ, ਕਹਿੰਦੇ ਤੁਸੀਂ ਐਂ ਦੱਸੋ ਵੀ ਆਕਾਸ਼ 'ਚ ਤਾਰੇ ਕਿੰਨੇ?
ਸਾਡਾ ਕਿਸੇ ਭਰਾ ਨਾਲ ਜਾਂ ਜਿਹੜੀਆਂ ਸਵਾਰੀਆਂ ਜਾਣਾ ਕਿਸੇ ਨਾਲ ਨਹੀਂ, ਸਾਨੂੰ ਵੀ ਬਹੁਤ ਵੱਡਾ ਦੁੱਖ ਆਉਂਦਾ, ਪਰ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਉਣ ਵਾਸਤੇ ਜਿਹੜਾ ਇਹ ਉਦਮ ਕੀਤਾ।
ਉਹ ਕਹਿੰਦਾ ਜੀ ਉਹ ਵੀ ਦੱਸ ਦਿੰਦੇ ਆ। ਤੁਰਿਆ ਫਿਰਿਆ ਗੇੜੇ ਖਾਂਦਾ ਮਾਰ ਕੇ ਮੌਲਵੀ ਦੇ ਸਿਰ ਤੇ ਹੱਥ।